ਮਤਲਬ ਉਹ ਗੱਲ ਨਹੀਂ ਹੈਗੀ, ਕਹਿੰਦਾ ਜੱਟ ਦੀ ਅਕਲ ਗਈ, ਮੈਂਸ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਿਆ ਤੇ ਲਿੱਦ ਚੱਕਣੀ ਪਈ।
ਹਾਂ ਜੀ।
ਵੀ ਉਹ ਗੱਲ ਨਹੀਂ ਵੀ ਲਿੱਦ ਚੱਕਣ ਦਾ ਨਹੀਂ, ਤੈਨੂੰ ਨਜ਼ਾਰਾ ਦਿਖਾਤਾ ਘੋੜੀਆਂ ਨੇ।
ਹਾਂ,
ਇਹ ਤਾਂ ਪਹਿਲਾਂ ਦੀ ਕਹਾਣੀਆਂ
ਬਹੁਤੇ ਲੋਕ ਪਹਿਲਾਂ ਕਿਹਾ ਕਰਦੇ ਕਹੌਤਾਂ ਤੀਆਂ ਵੀ ਹੁਣ ਲਿੱਦ ਚੱਕਣ ਦਾ ਨਹੀਂ, ਲਿੱਦ ਚੱਕਣ ਦਾ ਹੁਣ ਨਤੀਜਾ ਮਿਲਦਾ ਹੈ।
ਇਹ ਪਤਾ ਕੀ ਗੱਲ ਆ, ਪਹਿਲਾਂ ਦੇਖੋ ਕਹਿ ਦਿੰਦੇ ਸੀ ਵੀ ਦੁੱਧ ਦਾ,
ਲਿੱਦ ਦੇ ਵਿੱਚੋਂ ਸਿਉਨਾ ਪੈਦਾ ਹੁੰਦਾ ਹੈ ਹੁਣ ਅੱਜ ਜ਼ਮਾਨੇ ਦੇ ਵਿੱਚ।
ਹੁਣ ਦੁੱਧ ਹੈ ਜੀ, ਤੁਸੀਂ ਦੁੱਧ ਦੀ ਬਾਲਟੀ ਚੱਕ ਲਓ, ਭਰ ਲਓ, ਉਹ 1000 ਦੀ ਹੋਊ, 1500 ਦੀ ਹੋਊ।
ਹਾਂ,
ਜਦ ਘੋੜਾ ਵਿਕਦਾ ਬਾਲਟੀ ਨੋਟਾਂ ਦੀ ਭਰ ਦਿੰਦਾ, ਉਹ ਦੇਖ ਲਓ ਕਿੰਨੇ ਦੀ ਹੋਊ।
ਭਰਦਾ ਜੀ, ਭਰਦਾ।
ਹੈ
ਉਹ ਸਨੀ ਬਾਈ ਰੱਖਦਾ ਗਿੱਲ, ਸਰਦਾਰ ਸਨੀ ਰਣੀਏ ਵਾਲਾ।
ਹਾਂ, ਸਭ ਤੋਂ ਟੌਪ ਕਲਾਸ, ਬੱਕਰੀਆਂ 'ਚ ਵੀ ਟੌਪ ਕਲਾਸ ਆ ਉਹ ਬੰਦਾ, ਘੋੜਿਆਂ 'ਚ ਵੀ ਟੌਪ ਕਲਾਸ ਆ।
ਹਾਂਜੀ, ਘੋੜਾ ਵੀ ਉਹਦਾ ਨਾਮਜ਼ਦ ਘੋੜਾ ਹੈ ਜੀ। ਸਾਰਿਆਂ ਨੂੰ ਅੱਜ ਆਪਾਂ ਖੜੇ ਹਾਂ ਸਹੌਲੀ ਮੰਡੀ ਦੇ ਵਿੱਚ, ਜਿੱਥੇ ਕਿ ਬੱਕਰੀ ਮੇਲਾ ਕਰਵਾਇਆ ਜਾ ਰਿਹਾ ਅੱਜ ਦੂਸਰੀ ਵਾਰ। ਤੇ ਬਾਈਆਂ ਨੂੰ ਮੈਂ ਜਾਣਦਾ ਨਹੀਂ, ਤੇ ਆਪਣੇ ਸਤਨਾਮ ਜੀ ਮਰੋੜ ਵਾਲਾ ਬਾਈ ਮੇਰੇ ਲਵੇ ਖੜਾ ਹੈ। ਉਹ ਪੁਰਾਣਾ ਮੇਰਾ ਮਿੱਤਰ ਹੈ ਕੁਝ ਦਿਨਾਂ ਤੋਂ। ਉਹ ਬਾਈ ਜੀ ਨੇ ਰੂਬਰੂ ਕਰਾਏ ਆ ਬਾਈ ਜੀ ਦੇ। ਕਿਹੜਾ ਪਿੰਡ ਆਪਣਾ ਜੀ?
ਪਹਾੜਪੁਰ ਆ ਜੀ,
ਪਹਾੜਪੁਰ ਜੀ। ਜ਼ਿਲ੍ਹਾ ਕਿਹੜਾ?
ਪਟਿਆਲਾ, ਪਟਿਆਲੇ ਜ਼ਿਲ੍ਹੇ ਦਾ ਪਿੰਡ।
ਜ਼ਿਲ੍ਹਾ ਪਟਿਆਲਾ। ਤੇ ਬਾਈ ਜੀ ਕਹਿੰਦਾ ਬਾਈ ਰਾਜੂ ਨੂੰ ਮਿਲਣਾ ਹੈ, ਆਪਾਂ ਨੇ ਕੋਈ ਦੋ ਚਾਰ ਗੱਲਾਂ ਬਾਤਾਂ ਕਰਨੀਆਂ ਨੇ। ਬਾਈ ਜੀ ਕਾਹਦਾ ਕੰਮ ਕਰਦੇ ਹੋ ਤੁਸੀਂ?
ਆਪਣੇ ਘੋੜੀਆਂ ਰੱਖੀਆਂ ਹੋਈਆਂ ਨੇ ਬਾਈ।
ਅੱਛਾ
ਹਾਂ, ਇੰਸਟਾਗ੍ਰਾਮ YouTube ਤੇ ਵੀਡੀਓ ਵੀ ਪਾਉਣੇ, ਘੋੜੀਆਂ ਦੇ ਸਟੰਟ ਕਰਦੇ ਹੁੰਦੇ ਆ।
ਅੱਛਾ ਜੀ।
ਹਾਂਜੀ ਹਾਂ,
ਬਾਈ ਘੋੜੀਆਂ ਦੇ ਸਟੰਟ ਕਰਦੇ ਨੇ ਜੀ ਤਰਸੇਮ ਜੀ। ਤੇ ਇਹਨਾਂ ਦਾ ਬਾਈ ਦਾ ਖਰੀਦ ਵੇਚ ਦਾ ਵੀ ਕੰਮ ਹੈ ਤੇ ਇਹਨਾਂ ਦਾ ਚੈਨਲ ਵੀ ਬਣਿਆ ਹੋਇਆ ਹੈ।
ਬਾਕੀ ਖਰੀਦ ਵੇਚ ਵੀ ਕਰਦੇ।
ਹਾਂਜੀ,
ਬਾਕੀ ਬੱਕਰੀਆਂ ਬੁੱਕਰੀਆਂ ਦਾ ਵੀ ਸ਼ੌਂਕ ਰੱਖਦਾ ਉਰੇ।
ਬਾਕੀ ਬੱਕਰੀਆਂ ਦਾ ਕੰਮ ਵੀ ਹੈ ਬਾਈਆਂ ਲਵੇ। ਹੈ ਜੀ, ਕੋਈ ਨਹੀਂ, ਇੱਧਰ ਆ ਜਾਓ ਜੀ।
ਮਾੜਾ ਜਿਹਾ ਇੱਧਰ ਹੋ।
ਇਹਦਾ ਬਥੇਰਾ ਕੁਝ ਰੱਖਿਆ ਹੋਇਆ, ਕੱਛੂ, ਬੱਕਰੀਆਂ, ਖਰਗੋਸ਼।
ਮਾੜਾ ਜਿਹਾ ਸਾਡੀ ਵੀਡੀਓ।
ਸਾਰਾ ਕੁਛ ਆ ਬਾਈ ਦਾ।
ਕੱਛੂ, ਬੱਕਰੀਆਂ, ਖਰਗੋਸ਼, ਕਹਿੰਦਾ ਜੀ ਸਾਰਾ ਕੁਝ
ਬਾਕੀ ਸਾਰਾ
ਸ਼ੌਕੀਨ ਆ ਬਾਈ ਸਾਰੀ ਚੀਜ਼ ਦਾ।
ਰੱਖਿਆ ਹੈ ਮੇਰੇ। ਇਹਦੇ ਤਾਂ ਇੱਕ ਤਰ੍ਹਾਂ ਦਾ ਚਿੜੀਆ ਘਰੇ ਖੋਲਿਆ ਹੈ ਜੀ।
ਹਾਂ ਜੀ,
ਸਟੰਟ ਕਰਦਾ ਬਾਈ ਪੂਰੇ
ਸਟੰਟ ਕਰਦਾ ਬਾਈ ਪੂਰੇ।
ਪੂਰਾ ਟੂਰਨਾਮੈਂਟ ਤੇ
ਮੇਲਿਆਂ ਤੇ ਜਾਂਦਾ, ਟੂਰਨਾਮੈਂਟਾਂ ਤੇ।
ਹਾਂ,
ਮਹਿੰਦਰ ਪੂਰੀ ਚੜਾਈ ਆ, ਮਸ਼ਹੂਰੀ ਆ ਪੂਰੀ।
ਮਸ਼ਹੂਰੀ ਆ।
ਅੱਛਾ ਜੀ,
ਦਵਿੰਦਰ ਆ ਬਾਈ ਦਾ ਨਾਮ, ਸੰਗਰੂਰ ਦਵਿੰਦਰ
ਦਵਿੰਦਰ ਨਿਰਮਾਣ।
ਦਰਵਿੰਦਰ ਨਿਰਮਾਣ, ਠੀਕ ਹੈ ਜੀ।
ਨਰਮਾਨ।
ਸਾਡੇ ਵੀ ਆ ਕਰਨ ਕਮਾਨ ਇੱਕ ਕੈਨੇਡਾ ਵਾਲਾ ਬਾਈ, ਉਹਦੀ ਪੂਰੀ ਚੜ੍ਹਾਈ ਹੈ। ਤੇ ਸਾਡੇ ਚਾਚਾ ਜੀ ਗੁਰਮੇਲ ਜੀ ਤਾਂ ਕਈ ਦਿਨ ਹੋ ਗਏ ਪਰਸੋਂ ਚੜ੍ਹਾਈ ਕਰਕੇ ਵਿਚਾਰੇ, ਜੋ ਕਿ ਕੋਚ ਤੇ ਕਬੱਡੀ ਖਿਡਾਰੀ ਦੇ ਬਹੁਤ ਵਧੀਆ ਸੁਪਰ ਸਟਾਰ ਤੇ ਜਿਹੜੇ ਆਪਣੇ ਸਾਰੇ ਇੰਡੀਆ ਪੰਜਾਬ ਦੇ 17 ਤੇ ਆਪਣਾ ਇੱਕ ਗੱਲ ਤਰ੍ਹਾਂ ਤੇ ਵੀ ਪੰਜਾਬ ਦਾ।
ਅੱਛਾ, ਠੀਕ ਹੈ ਜੀ। ਕੀ ਗੱਲ ਹੋ ਗਈ ਸੀ?
ਬਾ ਉਹ ਬਿਮਾਰ ਤੇ ਥੋੜੇ ਜਿਹੇ ਚਿਰ ਤੋਂ ਜੀ, ਹਾਂ, ਉਹਨਾਂ ਦੀ ਡੈਥ ਹੋ ਗਈ, ਉਹ ਦੁਨੀਆ ਤੇ ਨਹੀਂ ਰਹਿ ਸਕੇ ਵਿਚਾਰੇ। ਹਾਂ, ਤੇ ਚੰਗੇ ਬੰਦੇ ਦੀ ਤਾਂ ਚਲੋ ਗੱਲ ਕਰਨੀ ਪੈਂਦੀ ਹੈ ਵੀਰੇ।
ਬਿਲਕੁਲ ਜੀ,
ਤੇ ਹੁਣ ਆਪਾਂ ਬਾਈ ਜੀ ਕੰਨੀ ਚੱਲਦੇ ਆਂ। ਕਿੰਨਾ ਕੁ ਚਿਰ ਹੋ ਗਿਆ ਬਾਈ ਜੀ ਤੁਹਾਨੂੰ ਘੋੜੀਆਂ ਦਾ ਕੰਮ ਕਰਦਿਆਂ ਨੂੰ?
ਆਪਾਂ ਨੂੰ 18-20 ਸਾਲ ਹੋ ਗਏ।
ਤੁਸੀਂ ਉਰੇ ਮੇਰੇ ਲਵੇ ਆ ਜਾਓ।
ਹਾਂਜੀ, 18 ਸਾਲ ਹੋ ਗਏ, 18-20 ਸਾਲ।
18-20 ਸਾਲ ਹੋ ਗਏ ਜੀ।
ਹਾਂਜੀ
ਕੁਛ ਹੈਗੀ ਜੀ ਇਹਨਾਂ ਦੇ ਵਿੱਚ ਪੈਦਾ?
ਬਈ ਪ੍ਰੋਫਿਟ ਤਾਂ ਹੈਗਾ, ਦੇਖੋ ਜੇ ਆਪਾਂ ਇਹਨਾਂ ਦੀ ਦਿਲੋਂ ਸੇਵਾ ਕਰਦੇ ਹਾਂ ਫਿਰ ਮਿਲਦਾ, ਉਹ ਨਹੀਂ ਮਿਲਦਾ।
ਅੱਛਾ, ਠੀਕ ਹੈ ਜੀ। ਊਂ ਤਾਂ ਮੈਂ ਕਈ ਬਾਈਆਂ ਤੋਂ ਸੁਣਿਆ ਵੀ ਜਿਹੜਾ ਕਬੂਤਰ ਰੱਖਦਾ ਹੈ, ਇੱਕ ਬੰਦਾ ਘੋੜੀਆਂ ਰੱਖਦਾ ਹੈ, ਵੀ ਉਸ ਘਰ ਦੇ ਵਿੱਚ ਕਦੇ ਟੋਟ ਨਹੀਂ ਆਉਂਦੀ, ਘਾਟਾ ਨਹੀਂ ਆਉਂਦਾ।
ਹਾਂਜੀ ਹਾਂਜੀ ਹਾਂਜੀ,
ਇਹ ਧੁਰਦ ਨੂੰ ਹੀ ਕੋਈ ਮਾਲਕ ਵੱਲੋਂ ਵਰਦਾਨ ਹੈ, ਪਰਮਾਤਮਾ ਵੱਲੋਂ।
ਬਾਬੇ ਨਾਨਕ ਨੇ ਵੀ, ਤੇਗ ਬਹਾਦਰ ਜੀ ਨੇ ਵੀ ਘੋੜਾ ਰੱਖਿਆ, ਉਹਨਾਂ ਲਵੇ ਟੋਟ ਨਹੀਂ ਕਿਸੇ ਗੱਲੋਂ ਆਈ।
ਹੁਣ ਆਪਣੇ ਲਵੇ
ਹੁਣ ਵੀ ਆਪਣੇ ਬੁੱਢੇ ਦਲ ਵਾਲੇ ਤੇ ਬਿਧੀ ਚੰਦੀਏ ਘੋੜੀਆਂ ਘੋੜੇ ਰੱਖਦੇ ਨੇ ਦਲਾਂ ਵਾਲੇ ਵੀ, ਮੈਨੂੰ ਲੱਗਦਾ ਵੀ ਉਹਨਾਂ ਦੀ ਚੜ੍ਹਦੀ ਕਲਾ ਹੀ ਰਹਿੰਦੀ ਹੈ।
ਆਪਾਂ ਸ਼ੁਰੂ ਤੋਂ ਘੋੜੇ ਹੀ ਰੱਖੇ ਨੇ ਜੀ, ਹਨਾ।
ਅੱਛਾ ਜੀ।
ਹੁਣ ਵੀ ਆਪਾਂ ਘੋੜੇ ਹੀ ਰੱਖਦੇ ਹਾਂ। ਘੋੜੀਆਂ ਦਾ ਤਾਂ ਮੈਂ ਖਰੀਦ ਵੇਚ ਦਾ ਹੁਣ ਕਰਨ ਲੱਗਿਆ ਕੰਮ, ਜਾਣੀ ਮੈਂ ਸਾਹਣ ਹੀ ਪਾਲੇ ਨੇ ਅੱਜ ਤੱਕ।
ਅੱਛਾ ਜੀ। ਘੋੜੀਆਂ।
ਔਰ ਜਿਹੜਾ ਵੀ ਪਾਲਿਆ ਹਰੇਕ ਕਰਮ ਵਾਲੇ ਨੇ ਨਾਂ ਦਿੱਤਾ, ਜਿੰਨਾ ਵੀ ਵੱਧ ਕੇ ਤੋਂ ਵੱਧ ਕੇ ਨਾਂ ਬਣਾਇਆ ਘੋੜਿਆਂ ਨੇ।
ਅੱਛਾ ਜੀ, ਠੀਕ ਹੈ।
ਆਏ ਨੇ ਵੀ ਆਪਾਂ ਕੱਖ ਪਾ ਰਹੇ ਹਾਂ ਵੀ ਇਹਨਾਂ ਨੇ ਦਿੱਤਾ ਨਹੀਂ, ਪੂਰੀ ਵਧੀਆ ਇੱਜ਼ਤ ਕਰਵਾਈ ਹੈ ਘੋੜਿਆਂ ਨੇ।
ਹਾਂ ਹਾਂ, ਮਤਲਬ ਉਹ ਗੱਲ ਨਹੀਂ ਹੈਗੀ, ਕਹਿੰਦਾ ਜੱਟ ਦੀ ਅਕਲ ਗਈ, ਮੈਂਸ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਿਆ ਤੇ ਲਿੱਦ ਚੱਕਣੀ ਪਈ।
ਹਾਂ ਜੀ,
ਵੀ ਉਹ ਗੱਲ ਨਹੀਂ ਵੀ ਲਿੱਦ ਚੱਕਣ ਦਾ ਨਹੀਂ, ਤੈਨੂੰ ਨਜ਼ਾਰਾ ਦਿਖਿਆ ਤਾਂ ਘੋੜੀਆਂ ਨੇ।
ਹਾਂ, ਇਹ ਪਤਾ ਕੀ ਗੱਲ ਹੈ,
ਬਹੁਤੇ ਲੋਕ ਪਹਿਲਾਂ ਕਿਹਾ ਕਰਦੇ ਕਹੌਤਾਂ ਤੀਆਂ ਵੀ ਹੁਣ ਲਿੱਦ ਚੱਕਣ ਦਾ ਨਹੀਂ, ਲਿੱਦ ਚੱਕਣ ਦਾ ਹੁਣ ਨਤੀਜਾ ਮਿਲਦਾ ਹੈ।
ਪਹਿਲਾਂ ਦੇਖੋ ਕਹਿ ਦਿੰਦੇ ਸੀ ਵੀ ਦੁੱਧ ਦਾ,
ਲਿੱਦ ਦੇ ਵਿੱਚੋਂ ਸਿਉਣਾ ਪੈਦਾ ਹੁੰਦਾ ਹੁਣ ਅੱਜ ਜ਼ਮਾਨੇ ਦੇ ਵਿੱਚ।
ਹੁਣ ਦੁੱਧ ਹੈ ਜੀ, ਤੁਸੀਂ ਦੁੱਧ ਦੀ ਬਾਲਟੀ ਚੱਕ ਲਓ, ਭਰ ਲਓ, ਉਹ 1000 ਦੀ ਹੋਊ, 1500 ਦੀ ਹੋਊ।
ਹਾਂ,
ਜਦ ਘੋੜਾ ਵਿਕਦਾ ਬਾਲਟੀ ਨੋਟਾਂ ਦੀ ਭਰ ਦਿੰਦਾ, ਉਹ ਦੇਖ ਲਓ ਕਿੰਨੇ ਦੀ ਹੋਊ ਹੈ।
ਭਰਦਾ ਜੀ, ਭਰਦਾ। ਉਹ ਸਨੀ ਬਾਈ ਰੱਖਦਾ ਗਿੱਲ, ਸਰਦਾਰ ਸਨੀ ਰਣੀਏ ਵਾਲਾ।
ਹਾਂ, ਸਭ ਤੋਂ ਟੌਪ ਕਲਾਸ ਬੱਕਰੀਆਂ 'ਚ ਵੀ ਟੌਪ ਕਲਾਸ ਆ ਉਹ ਬੰਦਾ, ਘੋੜਿਆਂ 'ਚ ਵੀ ਟੌਪ ਕਲਾਸ ਆ।
ਹਾਂਜੀ, ਘੋੜਾ ਵੀ ਉਹਦਾ ਨਾਮਜ਼ਦ ਘੋੜਾ ਹੈ।
ਹਾਂ।
ਤੇ ਹੁਣ ਸਾਰੇ ਆਪਣੇ ਇੰਡੀਆ ਪੰਜਾਬ ਚੋਂ।